ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਆ, ਕਿੜੀਆਂ ਪਿੰਡ 'ਚ ਕੀਤਾ, ਉਸ ਤੋਂ ਬਾਅਦ ਹਰੀਕੇ, ਬੂਹ, ਮਰਾਣਾ, ਜਿੱਥੇ ਕਿ ਸਾਡੇ ਯੁੱਧ ਕੋਆਰਡੀਨੇਟਰ ਮਾਝੇ ਜ਼ੋਨ ਦੇ ਸੋਨੀਆ ਮਾਨ ਜੀ ਪਹੁੰਚੇ ਔਰ ਪਿੰਡਾਂ ਵਾਲਿਆਂ ਨੂੰ ਇਹੋ ਹੀ ਆਪਾਂ ਉਹਨਾਂ ਨਾਲ ਪ੍ਰਣ ਕੀਤਾ ਕਿ ਜਿਹੜਾ ਵੀ ਪਿੰਡ 'ਚ ਕੋਈ ਨਸ਼ਾ ਵੇਚਦਾ ਉਹਦੇ ਕੋਈ ਪਿੱਛੇ ਨਾ ਜਾਵੇ, ਜਿਹੜਾ ਕੋਈ ਚੋਰੀ ਕਰਦਾ ਵਾ ਉਹਦੀ ਕੋਈ ਜ਼ਮਾਨਤ ਨਾ ਦੇਵੇ, ਕਿਉਂਕਿ ਜਿੰਨਾ ਚਿਰ ਪਿੰਡਾਂ ਵਾਲੇ ਸਾਥ ਨਹੀਂ ਦਿੰਦੇ ਸਰਕਾਰ ਦਾ, ਓਨਾ ਚਿਰ ਇਹ ਜਿਹੜੇ ਨਸ਼ੇ ਖਤਮ ਨਹੀਂ ਹੋ ਸਕਦੇ। ਤੁਸੀਂ ਵੀ ਜਾਣਦੇ ਹੋ ਕਿ ਜਦੋਂ ਪਿੰਡਾਂ ਵਾਲਿਆਂ ਨੇ ਸਰਕਾਰ ਦੇ ਨਾਲ, ਪੁਲਿਸ ਪ੍ਰਸ਼ਾਸਨ ਦੇ ਨਾਲ ਪੂਰਾ ਸਾਥ ਦੇ ਦਿੱਤਾ ਕਿ ਜਦੋਂ ਕੋਈ ਫੜਿਆ ਜਾਂਦਾ ਉਹਦੇ ਕੋਈ ਪਿੱਛੇ ਨਾ ਜਾਊਗਾ ਤੇ ਆਪਣੇ ਆਪ ਹੀ ਇਹ ਨਸ਼ੇ ਖਤਮ ਹੋਣਗੇ। ਤੇ ਬਾਕੀ ਪਿੰਡਾਂ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਕਿ ਕਿਹੜਾ ਬੰਦਾ ਨਸ਼ੇ ਵੇਚਦਾ ਵਾ, ਕਿਹੜਾ ਬੰਦਾ ਨਸ਼ੇ ਪੀਂਦਾ ਵਾ। ਜਿੰਨਾ ਚਿਰ ਉਹ ਜਾ ਕੇ ਸਮਝਾਉਂਦੇ ਨਹੀਂ, ਕਿਸੇ ਨੂੰ ਵਾਰਨਿੰਗ ਨਹੀਂ ਦਿੰਦੇ ਕਿ ਤੁਹਾਡਾ ਬੱਚੇ ਨਸ਼ੇ ਪੀਣੋਂ ਜੇ ਨਾ ਹਟਿਆ ਤੇ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਦੇ ਨਾਲ ਪਿੰਡਾਂ ਵਾਲੇ ਜਿੰਨੇ ਵੀ ਆ ਮਿਲ ਵਰਤਨ, ਜਿਸ ਤਰ੍ਹਾਂ ਸਮਾਜਿਕ ਰਿਸ਼ਤਾ ਤੋੜਦੇ ਨੇ ਕਿ ਅਸੀਂ ਤੁਹਾਡੇ ਘਰ ਆਉਣਾ ਜਾਣਾ ਸਾਡਾ ਛੱਡਿਆ ਜਿੰਨਾ ਚਿਰ ਤੁਸੀਂ ਇਹ ਕੰਮ ਨਹੀਂ ਛੱਡਦੇ। ਕਿਉਂਕਿ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪੀਲਾ ਪੰਜਾ ਚੱਲਿਆ, ਹੁਣ ਤੇ ਕਈ ਡਰਦੇ ਹੀ ਨਸ਼ਾ ਤਸਕਰ ਜਿਹੜੇ ਪਿੰਡ ਛੱਡ ਕੇ ਜਾ ਰਹੇ ਆ ਕਿ ਸਾਡੇ ਘਰਾਂ ਦੇ ਵਿੱਚ ਵੀ ਇਹ ਪੀਲਾ ਜਿਹੜਾ ਆਪਣੇ ਪੰਜੇ ਵਾਲਾ ਚੱਲ ਰਿਹਾ ਬੁਲਡੋਜ਼ਰ, ਉਹ ਵੀ ਚੱਲ ਜਾਣਾ ਵਾ। ਇਸ ਕਰਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਲਗਾਤਾਰ ਪੱਟੀ ਹਲਕੇ ਨੂੰ ਨਸ਼ਾ ਮੁਕਤ ਕਰਨ ਵਿੱਚ ਲੱਗੇ ਹੋਏ ਆ। ਅਸੀਂ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੀ ਕਵਰੇਜ ਕਰਕੇ ਪੂਰੇ ਪੰਜਾਬ ਕਿ ਜਿੱਥੇ ਤੱਕ ਵੀ ਆਪਣੇ ਲੋਕ ਸੁਣਦੇ ਆ ਉੱਥੋਂ ਤੱਕ ਪਹੁੰਚਾ ਰਹੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਆ ਕਿ ਗਰਾਊਂਡਾਂ ਵਿੱਚ ਜਾਇਆ ਕਰਨ ਸਵੇਰ ਸ਼ਾਮ। ਜਦੋਂ ਆਪਾਂ ਖੇਡਾਂ ਦੇ ਵੱਲ ਧਿਆਨ ਦੇਵਾਂਗੇ, ਆਪਣਾ ਇਹ ਨਸ਼ਿਆਂ ਵਾਲੇ ਪਾਸੇ ਧਿਆਨ ਨਹੀਂ ਜਾਊਗਾ। ਤੇ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਮਾਂ ਪਿਓ ਨੂੰ ਵੀ ਕਿ ਤੁਸੀਂ ਸ਼ਾਮ ਨੂੰ ਤੇ ਸਵੇਰੇ ਇਹਨਾਂ ਨੂੰ ਗਰਾਊਂਡਾਂ ਵਿੱਚ ਭੇਜਿਆ ਕਰੋ। ਵੱਧ ਤੋਂ ਵੱਧ ਜਿਤਨਾ ਕੋਈ ਖੇਡ ਕੇ ਕੋਈ ਅਗਲੇ ਅੱਗੇ ਪਹੁੰਚੇਗਾ, ਜਿਸ ਤਰ੍ਹਾਂ ਵੇਖੋ ਆਪਣੇ ਨਾਮਵਰ ਪਲੇਅਰ ਹੋਏ ਕਿੱਡੇ ਕਿੱਡੇ, ਜੱਸਾ ਸਿੰਘ ਪੱਟੀ ਹੋਇਆ, ਤੁਸੀਂ ਵੀ ਕੁਝ ਬਣ ਸਕਦੇ ਜੋ। ਜਦੋਂ ਤੁਸੀਂ ਬਾਹਰ ਨਿਕਲ ਕੇ ਇਹ ਗੇਮਾਂ ਖੇਡੋਗੇ, ਆਪਣੇ ਆਪ ਹੀ ਤੁਸੀਂ ਨਸ਼ਿਆਂ ਤੋਂ ਸਾਈਡ ਤੇ ਹੋਵੋਗੇ। ਜਿੰਨਾ ਚਿਰ ਆਪਾਂ ਆਪਣੇ ਸਰੀਰ ਨੂੰ ਖੇਡਾਂ ਵਾਲੇ ਪਾਸੇ ਨਹੀਂ ਲਾਉਂਦੇ, ਗਰਾਊਂਡਾਂ ਵਿੱਚ ਨਹੀਂ ਜਾਂਦੇ, ਓਨਾ ਚਿਰ ਆਪਣਾ ਜਿਹੜਾ ਮਨ ਭਟਕਦਾ ਰਹਿੰਦਾ ਵਾ। ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਸਿੱਧੇ ਪਾਸੇ ਲਾਇਆ ਕਰੋ, ਕਿਉਂਕਿ ਜਿਹੜੀ ਪਹਿਲੀ ਸਿੱਖਿਆ ਵਾ ਉਹ ਮਾਂ ਪਿਓ ਦੀ ਹੁੰਦੀ ਆ। ਮਾਂ ਪਿਓ ਆਪਣੇ ਬੱਚੇ ਨੂੰ ਜਿਹੜੇ ਪਾਸੇ ਮਰਜ਼ੀ ਲਾ ਸਕਦਾ ਵਾ। ਜੇ ਅੱਜ ਬੱਚਾ ਕੋਈ ਚੋਰੀ ਕਰਦਾ ਤੇ ਮਾਂ ਪਿਓ ਦੇ ਹੱਥ 'ਚ ਪੈਸੇ ਆ ਗਏ ਤੇ ਮਾਂ ਪਿਓ ਨੂੰ ਕਹਿਣਾ ਕਿ ਹਾਂ ਵੀ ਬਹੁਤ ਵਧੀਆ ਕੰਮ ਕਰ ਰਿਹਾ। ਜਦੋਂ ਬੱਚਾ ਫੜਿਆ ਜਾਂਦਾ ਵਾ, ਫਿਰ ਮਾਂ ਪਿਓ ਕਹਿਣ ਲੱਗ ਪੈਂਦਾ ਕਿ ਅਸੀਂ ਤੇ ਬੱਚੇ ਨੂੰ ਬੇਦਖਲ ਕੀਤਾ ਸੀ, ਕਿਉਂਕਿ ਪਤਾ ਸਾਰਾ ਹੁੰਦਾ ਵਾ। ਜਦੋਂ ਕੋਈ ਚੀਜ਼ ਘਰੇ ਆਉਂਦੀ ਹੋਵੇ ਉਦੋਂ ਸਹੀ ਹੁੰਦਾ ਵਾ, ਉਹ ਸਗੋਂ ਹੱਲਾਸ਼ੇਰੀ ਦੇ ਕੇ ਬੱਚੇ ਨੂੰ ਆਪਣੇ ਚੋਰ ਬਣਾ ਦਿੰਦੇ ਆ। ਇਹੋ ਬੇਨਤੀ ਕਰਦੇ ਕਿ ਬੱਚਿਆਂ ਦਾ ਖਿਆਲ ਰੱਖਿਆ ਕਰੋ, ਜਦੋਂ ਬਾਹਰ ਅੰਦਰ ਜਾਂਦੇ ਆ ਉਹਨਾਂ ਤੇ ਨਿਗਾਹ ਰੱਖਿਆ ਕਰੋ, ਕਿਉਂਕਿ ਜਿਹੜੀ ਪਹਿਲੀ ਸਿੱਖਿਆ ਤੁਹਾਡੀ ਆ, ਉਸ ਤੋਂ ਬਾਅਦ ਬੱਚੇ ਨੇ ਤੁਹਾਡੇ ਮਗਰ ਲੱਗ ਕੇ ਜੋ ਵੀ ਕਰਨਾ, ਜੋ ਤੁਸੀਂ ਕਹੋਗੇ ਉਹੀ ਕਰਨਗੇ। ਬੇਨਤੀ ਕਰਦੇ ਮਾਪਿਆਂ ਨੂੰ ਕਿ ਬੱਚਿਆਂ ਨੂੰ ਥੋੜ੍ਹਾ ਬਹੁਤਾ ਆਪਣੇ ਅੰਡਰ ਲਿਆ ਕਰੋ ਤੇ ਗਰਾਊਂਡਾਂ ਵਿੱਚ ਭੇਜੋ।
ਕੀ ਨਾਂ ਜੀ ਤੁਹਾਡਾ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੀਤ ਸਿੰਘ ਸੋਨੂ ਸੇਖੋਂ, ਬਲਾਕ ਪ੍ਰਧਾਨ ਸਭਰਾ। ਜੀ ਹੈਪੀ ਜੀ, ਤੁਹਾਨੂੰ ਪਤਾ ਹੀ, ਤੁਸੀਂ ਨਾਲ ਹੀ ਕਵਰ ਕਰ ਰਹੇ ਸਾਰਾ ਕੁਝ। ਜਿਸ ਤਰ੍ਹਾਂ ਯੁੱਧ ਨਸ਼ਾ ਵਿਰੁੱਧ ਜਿਹੜਾ ਇਹ ਮੁਹਿੰਮ ਚਲਾਈ ਗਈ ਸੀ, ਇਹ ਪਿੰਡ ਪਿੰਡ, ਜਿਸ ਤਰ੍ਹਾਂ ਕੈਬ- ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਪਿੰਡ ਪਿੰਡ ਜਾ ਕੇ ਪ੍ਰੋਗਰਾਮ ਜਿਹੜੇ ਅਟੈਂਡ ਕਰ ਰਹੇ ਤੇ ਲੋਕਾਂ ਨੂੰ ਜਿਹੜੀ ਅਪੀਲ ਕਰ ਰਹੇ ਸੀ ਵੀ ਤੁਸੀਂ ਸਾਰੇ ਜਿਹੜੇ ਪਿੰਡ ਵਾਸੀ ਆ, ਅਹ ਭੈਣਾਂ, ਭਰਾ, ਸਾਰੇ ਸਾਥ ਦਿਓ, ਕਿਉਂਕਿ ਇਹ ਇਕੱਲੀ ਸਰਕਾਰ ਨਹੀਂ ਨਸ਼ਾ ਬੰਦ ਕਰਾ ਸਕਦੀ ਜਿੰਨਾ ਚਿਰ ਲੋਕ ਸਾਥ ਨਹੀਂ ਦਿੰਦੇ। ਤੇ ਅੱਜ ਇਸੇ ਤਹਿਤ ਮੰ- ਅਹ ਮੰਤਰੀ ਸਾਹਿਬ ਦੀ ਮੀਟਿੰਗ ਆ ਗਈ, ਕੈਬਨਿਟ ਮੀਟਿੰਗ, ਉਹ ਚੰਡੀਗੜ੍ਹ ਚਲੇ ਗਏ ਤੇ ਉਹਨਾਂ ਦੀ ਥਾਂ ਤੇ ਫਿਰ ਅੱਜ ਮੈਡਮ ਸੋਨੀਆ ਮਾਨ ਜੀ ਆਏ ਸੀ ਤੇ ਚੇਅਰਮੈਨ ਸਰਦਾਰ ਦਿਲਬਾਗ ਸਿੰਘ ਜੀ, ਜੋ ਕਿ ਅੱਜ ਪਿੰਡ ਪਿੰਡ ਜਿਹੜੀਆਂ ਮੀਟਿੰਗਾਂ ਕੀਤੀਆਂ ਵਾ। ਹੁਣ ਇਸ ਟਾਈਮ ਜਿਹੜਾ ਪਿੰਡ ਬੂਹ ਦੇ ਵਿੱਚ ਮੀਟਿੰਗ ਕੀਤੀ ਆ, ਇੰਨਾ ਹਨੇਰ ਤੂਫਾਨ ਆਉਣ ਦੇ ਬਾਵਜੂਦ ਵੀ ਅੱਜ ਜਿਹੜੀ ਮੀਟਿੰਗ ਕਰਕੇ ਲੋਕਾਂ ਨੂੰ ਸੰਬੋਧਨ ਕੀਤਾ ਤੇ ਅਪੀਲ ਕੀਤੀ ਲੋਕਾਂ ਨੂੰ ਵੀ ਇਹ ਜਿਹੜਾ ਨਸ਼ੇ ਆ ਜਿਹੜੇ, ਇਹਨਾਂ ਤੋਂ ਬੱਚਿਆਂ ਨੂੰ ਬਚਾਈਏ ਤੇ ਜਿਹੜੇ ਵੇਚਦੇ ਆ ਉਹਨਾਂ ਨੂੰ ਇਹ ਸਖਤ ਜਿਹੜੀ ਇਹ ਆਪਣਾ ਤਾੜਨਾ ਕੀਤੀ ਆ, ਜਾਂ ਤਾਂ ਉਹ ਇਹ ਵੇਚਣੇ ਬੰਦ ਕਰ ਦਿਓ, ਨਹੀਂ ਤਾਂ ਫਿਰ ਪਿੰਡ ਛੱਡ ਕੇ ਭੱਜੋ।
ਪ੍ਰਧਾਨ ਜੀ, ਜਿਸ ਤਰ੍ਹਾਂ ਕੋਈ ਨਸ਼ਾ ਛੱਡਣਾ ਚਾਹਵੇ ਤਾਂ ਉਹਦੇ ਲਈ ਕੋਈ ਕੈਂਪ ਹੋਵੇ?
ਹਾਂਜੀ, ਉਹ ਆਪਣਾ ਇਹ ਸਾਰੀ ਸਰਕਾਰ ਨੇ ਪ੍ਰਬੰਧ ਕੀਤੇ ਹੋਏ। ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ ਆ, ਉਹ ਸਰਪੰਚ ਸਾਹਿਬ ਨੂੰ, ਮੈਂਬਰ ਸਾਹਿਬ ਉਹਨਾਂ ਨੂੰ ਮਿਲ ਕੇ ਉਹ ਦੱਸ ਸਕਦੇ ਆ। ਉਹਨਾਂ ਦਾ ਜਿਹੜਾ ਇਲਾਜ ਹੈ ਉਹਦਾ ਫ੍ਰੀ ਹੋਊਗਾ ਤੇ ਕੋਈ ਉਹਨਾਂ ਨੂੰ ਟੈਨਸ਼ਨ ਨਹੀਂ ਗੀ, ਉਹ ਸਰਕਾਰ ਉਹਨਾਂ ਦੇ ਨਾਲ ਖੜੀ ਹਰ ਟਾਈਮ।
ਪਿੰਡਾਂ ਦੇ ਵਿੱਚ ਮਤੇ ਵੀ ਪਾਏ ਗਏ ਆ ਕਿ ਜੇਕਰ ਕੋਈ ਨਸ਼ਾ ਵੇਚਦਾ ਤਾਂ ਉਹਦਾ ਬਾਈਕਾਟ ਕੀਤਾ ਜਾਵੇ।
ਬਿਲਕੁਲ ਜੀ, ਬਿਲਕੁਲ। ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਸਾਰੀ ਅਹ, ਇੱਕ ਕਮੇਟੀਆਂ ਬਣ ਗਈਆਂ ਵਾ ਤੇ ਇੱਕ ਮਤੇ ਪਾਤੇ ਆ ਵੀ ਜਿਹੜਾ ਕੋਈ ਨਸ਼ਾ ਵੇਚਦਾ ਵਾ ਉਹਨੂੰ ਭੋਰਾ ਬਖਸ਼ਿਆ ਨਹੀਂ ਜਾਊਗਾ। ਜਾਂ ਤਾਂ ਉਹ ਬੰਦਾ ਬਣ ਕੇ ਸਿੱਧੇ ਰਾਹ ਆ ਜੇ, ਨਹੀਂ ਤੇ ਪੀਲਾ ਪੰਜਾ ਉਹਦੇ ਘਰ ਤੇ ਚੱਲੂਗਾ। ਤੇ ਜਿਹੜੇ ਬੱਚੇ ਪੀਂਦੇ ਆ ਉਹ ਬ- ਇੱਧਰ ਅਹ, ਸਾਡੇ ਨਾਲ ਸਰ- ਅਹ, ਸੰਪਰਕ ਕਰਨ, ਸਰਕਾਰ ਨਾਲ ਸੰਪਰਕ ਕਰਨ, ਸਰਪੰਚਾਂ ਨਾਲ, ਮੈਂਬਰਾਂ ਨਾਲ ਸੰਪਰਕ ਕਰਨ ਤੇ ਉਹਨਾਂ ਦੇ ਇਲਾਜ ਲਈ ਜਿਹੜੇ ਖ- ਪੁਖਤਾ ਪ੍ਰਬੰਧ ਕੀਤੇ ਗਏ ਆ, ਉਹਨਾਂ ਨਹੀਂ ਆਊਗੀ।
ਅੱਜ ਯੁੱਧ ਨਸ਼ਿਆਂ ਵਿਰੁੱਧ ਇਸ ਵਿਸ਼ੇ ਤੇ ਮੀਟਿੰਗ ਕੀਤੀ ਗਈ ਜੀ।
ਤੇ ਕੌਣ ਕੌਣ ਪਹੁੰਚਿਆ ਜੀ?
ਦਿਲਬਾਗ ਚੇਅਰਮੈਨ ਸਾਹਿਬ, ਸੋਨੀਆ ਮਾਨ ਜੀ, ਬਾਕੀ ਸਾਰੇ ਸਮੂਹ ਸੰਗਤ।
ਤਾਂ ਕੀ ਅਪੀਲ ਕਰੋਗੇ ਨੌਜਵਾਨ ਪੀੜ੍ਹੀ ਨੂੰ?
ਨੌਜਵਾਨਾਂ ਨੂੰ ਅਪੀਲ ਇਹੀ ਕਰਾਂਗੇ ਜੀ ਵੀ ਅੱਗੇ ਤੋਂ ਬਚੋ। ਜੋ ਪਿੱਛੇ ਜਿਹੜਾ ਜਿਹੜਾ ਲੱਗ ਚੁੱਕਾ ਵਾ, ਉਹਨੂੰ ਅਸੀਂ ਹਸਪੀਟਲ ਤੱਕ ਕੋਈ ਵੀ ਇਲਾਜ ਕਰਾਉਣ ਲਈ ਤਿਆਰ ਵਾਂ।
ਸਰਪੰਚ ਸਾਹਿਬ, ਪਿੰਡ ਦੇ ਵਿੱਚ ਕੋਈ ਮਤੇ ਪਾਏ ਗਏ ਆ ਜੇਕਰ ਕੋਈ ਨਸ਼ਾ ਕੀ ਮਤਾ ਪਾਇਆ ਗਿਆ?
ਹਾਂਜੀ, ਮਤੇ ਪਾਇਆ ਗਿਆ ਜੀ। ਮਤਾ ਪਾਇਆ ਗਿਆ ਕਿ ਕੋਈ ਵੀ ਬੰਦਾ ਜਿਹੜਾ ਵਾ ਨਸ਼ੇ ਵਾਲੇ ਨੂੰ ਛਡਾਉਂਦਾ ਵਾ ਜਾ ਕੇ ਜਾਂ ਕੋਈ ਜ਼ਮਾਨਤ ਦਿੰਦਾ ਵਾ, ਵੀ ਉਹਨੂੰ ਪਿੰਡ 'ਚੋਂ ਬਾਈਕਾਟ ਕੀਤਾ ਜਾਊਗਾ ਤੇ ਇਹੋ ਰੱਖੇ ਜੀ।
ਅੱਜ ਇੱਕ ਨੌਜਵਾਨ ਨੂੰ ਜਿਹੜਾ ਅਹੁਦੇ ਨਾਲ ਵੀ ਨਵਾਜਿਆ ਗਿਆ, ਕੀ ਕਹਿਣਾ ਚਾਹੋਗੇ, ਕੀ ਨਾਮ?
ਹਾਂਜੀ, ਇਹ ਇਹਨੂੰ ਆਪਾਂ ਯੂਥ ਦਾ ਪ੍ਰਧਾਨ ਬਣਾਇਆ ਜੀ।
ਹਾਂਜੀ, ਕੀ ਨਾਂ ਇਹਨਾਂ ਦਾ?
ਇਹ ਵਤਨ ਨਾਂ ਜੀ ਦਾ।
ਲਾਲਜੀਤ ਭੁੱਲਰ ਜੀ ਦਾ, ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਬੁਲਾਇਆ, ਤੁਹਾਡੇ ਰੂਬਰੂ ਕੀਤਾ ਹੈ। ਉਹਨਾਂ ਦੀ ਲੁਧਿਆਣੇ ਡਿਊਟੀ ਲੱਗੀ ਸੀਗੀ ਇਲੈਕਸ਼ਨ ਦੇ ਵਿੱਚ, ਇਸ ਕਰਕੇ ਮੇਰੀ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਕਿ ਮੈਂ ਇੱਥੇ ਆ ਕੇ ਨਸ਼ਿਆਂ ਦੇ ਉੱਤੇ ਜਿਹੜੀ ਹੈ ਗੱਲਬਾਤ ਕਰਾਂ ਸਾਰਿਆਂ ਦੇ ਨਾਲ। ਜਿਵੇਂ ਕਿ ਮੇਰੀ ਪੂਰੇ ਮਾਝੇ ਦੇ ਵਿੱਚ ਮੈਨੂੰ ਇੰਚਾਰਜ ਲਾਇਆ ਗਿਆ ਹੈ ਨਸ਼ਾ ਮੁਕਤੀ ਮੋਰਚੇ ਦੇ ਸੰਬੰਧ ਦੇ ਵਿੱਚ। ਸੋ ਮੈਂ ਧੰਨਵਾਦ ਕਰਦੀ ਹਾਂ ਚੇਅਰਮੈਨ ਸਾਹਿਬ ਦਾ, ਸਮੁੱਚੀ ਟੀਮ ਦਾ, ਪਿੰਡ ਦੇ ਸਰਪੰਚ ਸਾਹਿਬ ਦਾ, ਬਲਾਕ ਪ੍ਰਧਾਨਾਂ ਦਾ, ਸਮੂਹ ਸੰਗਤ ਦਾ, ਮੇਰੀਆਂ ਮਾਵਾਂ ਭੈਣਾਂ ਦਾ, ਬਜ਼ੁਰਗਾਂ ਦਾ। ਤੁਸੀਂ ਇੱਥੇ ਬੈਠੇ ਹੋ ਅੱਜ। ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਟੌਪਿਕ ਦੇ ਉੱਤੇ ਗੱਲ ਕਰਨ ਲਈ ਇਕੱਠੇ ਹੋਏ ਹਾਂ, ਜਿਹੜਾ ਕਿ ਨਸ਼ਾ ਮੁਕਤੀ ਮੋਰਚੇ ਦੀ।
ਅੱਜ ਤੱਕ ਮੈਨੂੰ ਸੱਚ ਦੱਸਿਓ ਵੀ ਪਿੰਡ ਦੇ ਵਿੱਚ ਇਸ ਤਰੀਕੇ ਦੇ ਨਾਲ ਇਕੱਠ ਕੋਈ ਵੀ ਸਰਕਾਰ ਜਦੋਂ ਕਰਦੀ ਹੈ, ਕਦੋਂ ਕਰਦੀ ਹੈ? ਜਾਂ ਤੇ ਵੋਟਾਂ ਦੇ ਟਾਈਮ ਦੇ ਉੱਤੇ ਕਰਦੀ ਹੈ, ਜਦੋਂ ਉਹਨਾਂ ਨੇ ਵੋਟਾਂ ਮੰਗਣੀਆਂ ਹੁੰਦੀਆਂ ਨੇ। ਇਹ ਪਹਿਲੀ ਸਰਕਾਰ ਹੈ ਜਿਹੜੀ ਪਿੰਡ ਦੇ ਵਿੱਚ ਇਕੱਠ ਕਰ ਰਹੀ ਹੈ। ਕਿਹਦੇ ਵਾਸਤੇ? ਤੁਹਾਡੇ ਵਾਸਤੇ, ਆਪਣੇ ਵਾਸਤੇ ਨਹੀਂ। ਕਿਉਂਕਿ ਸਰਕਾਰ ਨੂੰ ਫਿਕਰ ਹੈ ਆਪਣੇ ਪੰਜਾਬ ਦਾ, ਪੰਜਾਬ ਨੂੰ ਰੰਗਲਾ ਪੰਜਾਬ ਆਪਾਂ ਕਿਵੇਂ ਬਣਾਉਣਾ ਹੈ, ਨਸ਼ਾ ਮੁਕਤ ਕਿਵੇਂ ਕਰਨਾ ਹੈ। ਬਾਕੀ ਜਿੰਨੀਆਂ ਵੀ ਸਰਕਾਰਾਂ ਆਈਆਂ ਅੱਜ ਤੱਕ, ਉਹਨਾਂ ਨੇ ਸਿਰਫ ਜਦੋਂ ਵੋਟਾਂ ਇਕੱਠੀਆਂ ਕਰਨੀਆਂ ਹੁੰਦੀਆਂ ਨੇ, ਉਵੇਂ ਪੋਚਾ ਜਿਹਾ ਮਾਰ ਦਿੰਦੇ ਉੱਤੇ ਆ ਕੇ, ਸਿਆਸਤ ਕਰ ਲੈਂਦੇ ਇਹਦੇ ਉੱਤੇ ਕਿ ਹਾਂ ਜੀ, ਅਸੀਂ ਨਸ਼ਾ ਖਤਮ ਕਰਾਂਗੇ। ਕੋਈ ਕਹਿ ਦੂਗਾ ਅਸੀਂ ਦੋ ਮਹੀਨਿਆਂ 'ਚ ਖਤਮ ਕਰ ਦਾਂਗੇ, ਕੋਈ ਝੂਠੀਆਂ ਸਹੁੰਆਂ ਖਾਈ ਜਾਊਗਾ। ਵੇਖੋ ਜੀ, ਇਹ ਝੂਠੀ ਗੱਲ ਹੈ। ਜੇ ਮੈਂ ਵੀ ਤੁਹਾਨੂੰ ਅੱਜ ਕਹਿ ਦਾਂ ਵੀ ਨਸ਼ਾ ਜਿਹੜਾ ਹੈ ਬਹੁਤ ਛੇਤੀ ਖਤਮ ਹੋ ਜਾਊਗਾ, ਨਸ਼ਾ ਜਿਹੜਾ ਹੈ ਘੱਟ ਜ਼ਰੂਰ ਹੋ ਸਕਦਾ, ਉਹ ਵੀ ਇਕੱਲੀਆਂ ਸਰਕਾਰਾਂ ਨਹੀਂ ਖਤਮ ਕਰ ਸਕਦੀਆਂ। ਉਹਦੇ ਵਿੱਚ ਤੁਹਾਡੇ ਤੁਹਾਡੇ ਸਾਥ ਦੀ ਲੋੜ ਹੈ ਸਾਨੂੰ। ਜੇ ਤੁਸੀਂ ਪਿੰਡ ਵਾਲੇ ਸਾਰੇ ਇਕੱਠੇ ਮਿਲ ਕੇ ਸਾਡਾ ਸਾਥ ਦਿਓਗੇ, ਤਾਂ ਹੀ ਅਸੀਂ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਕਰ ਸਕਦੇ ਹਾਂ। ਉਹਦੀ ਸਭ ਤੋਂ ਵੱਡੀ ਐਗਜ਼ਾਮਪਲ ਇਹੀ ਹੈ, ਜਦੋਂ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਗਏ ਸੀਗੇ, ਸਾਰੇ ਜਾਣੇ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਕਿਸਾਨਾਂ ਦਾ ਉਹਨਾਂ ਨੇ ਸਾਥ ਦਿੱਤਾ ਸੀਗਾ। ਔਰ ਇਹ ਅੱਜ ਜਿਹੜਾ ਮੈਂ ਝੰਡਾ ਫੜਨ ਲੱਗੀ ਹਾਂ, ਇਹੀ ਝੰਡਾ ਡੰਡਾ ਫੜ ਕੇ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀਗੇ ਕਿਸਾਨ ਅੰਦੋਲਨ ਵਾਈਜ਼। ਉਹ ਇਹ ਕੋਈ ਪਾਰਟੀ ਦਾ ਝੰਡਾ ਨਹੀਂਗਾ, ਇਹ ਨਸ਼ਾ ਮੁਕਤ ਮੋਰਚੇ ਦਾ ਝੰਡਾ ਹੈ, ਜਿਹੜਾ ਮੈਨੂੰ ਲੱਗਦਾ ਕਿ ਅੱਜ ਦੀ ਡੇਟ ਦੇ ਉੱਤੇ ਪੰਜਾਬ ਨੂੰ ਫੜਨ ਦੀ ਲੋੜ ਹੈ। ਜੇ ਅਸੀਂ ਕਿਸਾਨੀ ਵਾਸਤੇ ਕਿਸਾਨਾਂ ਦਾ ਝੰਡਾ ਫੜਦੇ ਹਾਂ, ਆਪਣਾ ਕਿਸਾਨੀ ਸਾਂਝਾ ਮੁੱਦਾ ਹੈ, ਇਸੇ ਤਰੀਕੇ ਦੇ ਨਾਲ ਜਿਹੜਾ ਨਸ਼ਾ ਮੁਕਤੀ ਮੋਰਚੇ ਦਾ ਝੰਡਾ ਹੈ ਨਾ, ਇਹ ਆਪਣਾ ਸਾਂਝਾ ਮੁੱਦਾ ਹੈ। ਸਾਨੂੰ ਇਹ ਚੁੱਕਣ ਦੀ ਲੋੜ ਹੈ ਇਸ ਟਾਈਮ ਦੇ ਉੱਤੇ। ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਆਪਣੀ ਨਸਲਾਂ ਨੂੰ ਬਚਾਉਣ ਵਾਸਤੇ ਆਪਾਂ ਇਹ ਝੰਡਾ ਚੱਕ ਲਈਏ, ਆਪਣੇ ਘਰਾਂ ਦੇ ਉੱਤੇ ਲਾ ਲਈਏ, ਅਸੀਂ ਇਸ ਚੀਜ਼ ਦਾ ਸਾਥ ਦਈਏ, ਮੈਨੂੰ ਲੱਗਦਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਅੱਜ ਮੈਂ ਤਰਨ ਤਾਰਨ ਦੀ ਧਰਤੀ ਤੇ ਬੈਠੀ ਹਾਂ। ਜਦੋਂ ਮੈਂ ਦਿੱਲੀ ਅੰਦੋਲਨ ਦੇ ਵਿੱਚ ਸੀਗੀ, ਉੱਥੇ ਭੂਰੀ ਵਾਲੇ ਬਾਬਾ ਜੀ ਮੈਨੂੰ ਮਿਲੇ, ਅੰਦੋਲਨ 'ਚ ਲੰਗਰ ਲਾਇਆ ਸੀਗਾ ਉਹਨਾਂ ਨੇ। ਉਹ ਮੈਨੂੰ ਕਹਿੰਦੇ ਵੀ ਤੂੰ ਮਾਝੇ ਤੋਂ ਹੈ, ਤਰਨ ਤਾਰਨ ਤੋਂ ਮਾਈ ਭਾਗ ਭਾਗ ਕੌਰ ਜੀ ਆਉਂਦੇ ਨੇ, ਔਰ ਤੂੰ ਕਿਉਂ ਨਹੀਂ ਪੁੱਤ ਇੱਥੇ ਮਾਈ ਭਾਗੋ ਜੀ ਦੇ ਟੈਂਟ ਲਾਉਂਦੀ, ਤਾਂ ਕਿ ਬੀਬੀਆਂ ਉੱਥੇ ਆ ਕੇ ਜ਼ਿਆਦਾ ਤੋਂ ਜ਼ਿਆਦਾ ਰਹਿਣ। ਮੈਂ ਉੱਥੇ ਮਾਈ ਭਾਗ ਕੌਰ ਜੀ ਦੇ ਨਾਮ ਦੇ ਉੱਤੇ ਟੈਂਟ ਬਣਾਏ ਸੀਗੇ। ਪਰ ਮੈਨੂੰ ਅੱਜ ਫਖਰ ਮਹਿਸੂਸ ਹੋ ਰਿਹਾ ਕਿ ਮੈਂ ਉਹਨਾਂ ਦੀ ਧਰਤੀ ਦੇ ਉੱਤੇ ਹਾਂ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਆਪਣੀਆਂ ਬੀਬੀਆਂ ਨੂੰ ਕਿ ਅਸੀਂ ਮਾਤਾ ਭਾਗ ਕੌਰ ਜੀ ਦੀ ਐਗਜ਼ਾਮਪਲ ਲੈਂਦੇ ਹਾਂ ਕਿ ਗੁਰੂ ਸਾਹਿਬ ਦੇ ਨਾਲ ਅੱਗੇ ਹੋ ਕੇ ਉਹ ਲੜੇ ਸੀਗੇ, ਤੇ ਅੱਜ ਅਸੀਂ ਸਾਨੂੰ ਲੋੜ ਹੈ ਸਾਡੀਆਂ ਸਾਰੀਆਂ ਭੈਣਾਂ ਦੀ, ਬੀਬੀਆਂ ਦੀ, ਸਾਡੀ ਨੌਜਵਾਨ ਪੀੜ੍ਹੀ ਦੀ, ਸਾਡੇ ਬਜ਼ੁਰਗਾਂ ਦੀ ਕਿ ਅਸੀਂ ਪਿੰਡ ਦੇ ਵਿੱਚ ਇਹ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਜੰਗ ਲੜੀਏ। ਅਸੀਂ ਇਕੱਠੇ ਹੋ ਕੇ ਸਾਰੇ ਜਾਣੇ ਇਹਨਾਂ ਦੇ ਖਿਲਾਫ ਖੜ੍ਹ ਕੇ ਇਹਨਾਂ ਦਾ ਮੁਕਾਬਲਾ ਕਰੀਏ। ਕਿੰਨੇ ਕੁ ਜਾਣੇ ਹੋਣਗੇ? ਵੱਧ ਤੋਂ ਵੱਧ ਦਸ ਪੰਦਰਾਂ ਜਾਣੇ ਹੋਣਗੇ ਜਿਹੜੇ ਨਸ਼ਾ ਵੇਚਦੇ ਹੋਣਗੇ। ਹੁਣ ਤੇ ਸਰਕਾਰ ਵੀ ਤੁਹਾਡੇ ਨਾਲ ਹੈ। ਸਰਕਾਰ ਨੇ ਸਿੱਧੀ ਗੱਲ ਇਹ ਗੱਲ ਕਹੀ ਹੈ ਕਿ ਜਿਹੜਾ ਵੀ ਨਸ਼ਾ ਵੇਚਦਾ ਹੈ, ਅਸੀਂ ਜਦੋਂ ਉਹਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ, ਜਿਹੜਾ ਉਹਨੂੰ ਜ਼ਮਾਨਤ ਦਿੰਦਾ ਹੈ ਪਿੰਡ ਦੇ ਵਿੱਚੋਂ, ਅਸੀਂ ਉਹ ਜ਼ਮਾਨਤੀ ਬੰਦੇ ਦੀ ਜਿਹੜਾ ਨਾਮ ਹੈ ਉਹ ਪਿੰਡ ਦੇ ਬਾਹਰ ਲਾਵਾਂਗੇ ਔਰ ਆਪਣੇ ਪੁਲਿਸ ਵਾਲਿਆਂ ਨੂੰ ਵੀ ਕਵਾਂਗੇ ਕਿ ਗੁਰਦੁਆਰੇ 'ਚ ਜਾ ਕੇ ਉਸ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਕੇ ਆਓ ਵੀ ਤੁਹਾਡੇ ਪਿੰਡ ਦੇ ਵਿੱਚ ਇਸ ਬੰਦੇ ਨੇ ਜ਼ਮਾਨਤ ਦਿੱਤੀ ਹੈ ਇਸ ਬੰਦੇ ਦੀ, ਤਾਂ ਕਿ ਤੁਸੀਂ ਤੁਹਾਡੀਆਂ ਮਾਵਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਬੱਚਿਆਂ ਦੇ ਮੂੰਹ ਦੇ ਵਿੱਚ ਜ਼ਹਿਰ ਪਾਉਣ ਵਾਲੇ ਬੰਦੇ ਦੀ ਜ਼ਮਾਨਤ ਕਿਹਨੇ ਦਿੱਤੀ ਹੈ। ਔਰ ਨਾਲੇ ਜਦੋਂ ਜ਼ਮਾਨਤੀ ਦੀ ਜਿਹੜੀ ਪ੍ਰਾਪਰਟੀ ਸੀਜ਼ ਹੁੰਦੀ ਹੈ ਨਾ ਨਾਲ ਜਿਹੜੀ ਉਹ ਲਾਉਂਦਾ ਹੈ ਪੇਪਰ, ਜੇ ਉਹ ਬੰਦਾ ਫਿਰ ਤੋਂ ਦੁਬਾਰਾ ਨਸ਼ਾ ਵੇਚੂਗਾ ਬਾਹਰ ਆ ਕੇ, ਉਹਦੀ ਵੀ ਪ੍ਰਾਪਰਟੀ ਸੀਜ਼ ਕੀਤੀ ਜਾਊਗੀ। ਮੈਨੂੰ ਲੱਗਦਾ ਅੱਜ ਤੱਕ ਇਹੋ ਜਿਹਾ ਕਦਮ ਕਿਸੇ ਸਰਕਾਰ ਨੇ ਨਹੀਂ ਚੁੱਕਿਆ।